ਸਤਿ ਸ਼੍ਰੀ ਅਕਾਲ ਜੀ, ਮੈਂ Parmar Randhawa suits ਤੋਂ ਬੋਲ ਰਹੀ ਹਾਂ। ਅੱਜ ਜੋ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਕਾਟਨ ਦਾ, ਸੌਫਟ ਕਾਟਨ ਦਾ, ਬੈਸਟ ਚੋਇਸ ਦਾ ਜਿੱਦਾਂ ਸੂਟ ਹੋਵੇਗਾ ਤੇ ਬਹੁਤ ਹੀ ਵਧੀਆ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਦੀ ਹਾਂ, ਵਰਕ ਕੀਤਾ ਆ, ਗਲੇ ਤੇ ਪੱਟੀ ਆ। ਦੇਖ ਸਕਦੇ ਤੁਸੀਂ, ਗਲੇ ਤੇ ਦੇਖੋ ਕਿੰਨਾ ਪਿਆਰਾ ਹੈ ਨਾ ਪੱਟੀ ਲੱਗੀ ਹੈ। ਤੁਸੀਂ ਜਿੱਥੇ ਮਰਜ਼ੀ ਇਹਨੂੰ ਐਡਜਸਟੇਬਲ ਕਰ ਸਕਦੇ ਹੋ। ਫਿਰ ਪੈਨਲ ਦਿੱਤੇ ਆ ਤੇ ਘੇਰੇ ਤੇ ਫਿਰ ਲੇਸ ਆ, ਫਿਰ ਥੱਲੇ ਲੇਸ ਆ ਜੀ। ਠੀਕ ਹੈ ਜੀ। ਇਹਨਾਂ ਜਿੱਦਾਂ ਸੌਫਟ ਪਿਓਰ ਕਾਟਨ ਦਾ ਦੁਪੱਟਾ ਆ, ਪਿਓਰ ਕਾਟਨ ਦਾ ਦੁਪੱਟਾ ਹੋਵੇਗਾ। ਇਹ ਹੈਗਾ ਗਾਜਰੀ ਸ਼ੇਡ, ਗਾਜਰੀ ਸ਼ੇਡ ਆ ਜੀ। ਤੇ ਨੰਬਰ ਹੋਵੇਗਾ 1। ਇਹਦਾ ਜਿਹੜਾ ਕਮੀਜ਼ ਦਾ ਕੱਪੜਾ ਫਲਾਵਰ ਆ ਤੇ ਸਲਵਾਰ ਦਾ ਕੱਪੜਾ ਤੇ ਇਹ ਆ ਜੀ। ਬਹੁਤ ਹੀ ਵਧੀਆ ਜਿੱਦਾਂ ਹੈ ਨਾ ਤੁਹਾਡਾ ਖੁੱਲ੍ਹਾ ਡੁੱਲਾ ਸੂਟ ਬਣੇਗਾ। ਇਹ ਪਿਓਰ ਕਾਟਨ ਦਾ ਹੈ, ਪਿਓਰ ਕਾਟਨ ਦਾ। ਤੇ ਇਸ ਤਰ੍ਹਾਂ ਇਹਦਾ ਕਮੀਜ਼ ਆ। ਕੁਛ ਨਹੀਂ ਤੁਹਾਨੂੰ ਕਰਾਉਣਾ ਪੈਣਾ, ਤੁਸੀਂ ਆਪਣਾ 200-250 ਰੁਪਈਆ ਜਿਸ ਤਰ੍ਹਾਂ ਵੀ ਮਰਜ਼ੀ ਦੇ ਕੇ, ਹੈ ਨਾ, ਤੇ ਇਹ ਤੁਹਾਡੇ ਘਰ ਤੱਕ 600 ਰੁਪਈਏ ਵਿੱਚ ਮਿਲੇਗਾ। ਨੰਬਰ ਹੋਵੇਗਾ 1, 1 ਨੰਬਰ ਇਹ ਟੈਗ ਹੈ ਜੀ ਇਹਦਾ, 1 ਨੰਬਰ ਹੈ ਜਿਹਦਾ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ, ਐਡਰੈਸ ਸਾਡਾ ਹੈਗਾ ਆ ਆਹਾ। ਇਹ ਤੁਸੀਂ ਨਹੀਂ, ਤੁਸੀਂ ਨਾ Parmar Randhawa suits ਤੇ ਮੈਂ ਜਿੱਦਾਂ ਦੇਣਾ 94025 18814, ਗੂਗਲ ਪੇ ਕਰਨਾ, ਸਕਰੀਨਸ਼ਾਟ ਲੈਣਾ ਤੇ 600 ਰੁਪਈਏ ਪੇ ਕਰਕੇ ਤੁਹਾਡੇ ਘਰ ਤੱਕ ਇਹ ਸੂਟ ਸੌਫਟ ਬੈਸਟ ਚੋਇਸ ਦਾ ਸੌਫਟ ਪਿਓਰ ਕਾਟਨ ਦਾ ਸੂਟ, ਤੁਸੀਂ ਫੇਰ ਦੇਖ ਸਕਦੇ ਹੋ ਮੈਚਿੰਗ ਜਿੱਦਾਂ। ਤੇ ਇਹ ਸਲਵਾਰ ਆ, ਇਹ ਕਮੀਜ਼ ਆ ਜਿੱਦਾਂ। ਤੇ 94025 18814 ਤੇ ਤੁਸੀਂ ਇਸ ਦਾ ਸਕਰੀਨਸ਼ਾਟ ਲੈਣਾ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਬੁੱਕ ਕਰਾਉਣਾ। ਦੂਸਰਾ ਕਲਰ ਹੈਗਾ ਆ ਸੀ ਗ੍ਰੀਨ, ਸੀ ਗ੍ਰੀਨ। 600 ਰੁਪਈਆ ਤੁਸੀਂ ਦੇਣਾ। 600 ਰੁਪਈਆ ਦੇ ਕੇ 2 ਨੰਬਰ ਆ ਜਿੱਦਾਂ, ਸਕਰੀਨਸ਼ਾਟ ਤੁਸੀਂ ਲੈਣਾ। ਇੱਕ ਸੂਟ ਤੁਹਾਨੂੰ ਖੋਲ੍ਹ ਕੇ ਦਿਖਾ ਦਿੱਤਾ, ਸੇਮ ਇੱਕੋ ਤਰ੍ਹਾਂ ਦੇ ਆ ਇਹ ਜਿੱਦਾਂ ਸਾਰੇ ਸੂਟ ਜਿੱਦਾਂ। ਤੇ 2 ਨੰਬਰ। ਤੇ ਆਨਲਾਈਨ ਜਿੱਦਾਂ ਤੁਹਾਨੂੰ ਮਤਲਬ ਨਾ ਇਹ 600 ਦਾ ਮਿਲੇਗਾ, ਆਫਲਾਈਨ 550 ਦਾ ਜਿੱਦਾਂ। ਨੰਬਰ 3, ਨੰਬਰ 3 ਤੇ ਹੈਗਾ ਇਹ ਮਸਟਰਡ ਕਲਰ, ਨਹੀਂ, ਬਰਾਊਨ ਜਿਹਾ ਕਲਰ ਆ, ਬਰਾਊਨ ਕਲਰ ਜਿੱਦਾਂ ਹਨਾ, ਬਰਾਊਨ ਕਲਰ ਨੰਬਰ 3। ਨੰਬਰ 4 ਤੇ ਆ ਗਿਆ ਯੈਲੋ, ਯੈਲੋ ਕਲਰ, 600 ਰੁਪਈਏ ਤੁਸੀਂ ਦੇਣਾ। ਪ੍ਰਿੰਟਡ ਇਹਨਾਂ ਫਲਾਵਰ ਦਾ ਜਿੱਦਾਂ ਇਹਦਾ ਜਿਹੜਾ ਕਮੀਜ਼ ਆ ਤੇ ਛੋਟਾ ਛੋਟਾ ਪ੍ਰਿੰਟ ਜਿੱਦਾਂ ਸਲਵਾਰ ਵਿੱਚ ਆ ਤੇ ਇਸੇ ਤਰ੍ਹਾਂ ਦਾ ਦੁਪੱਟਾ ਸੌਫਟ ਕਾਟਨ ਦਾ ਬੈਸਟ ਚੋਇਸ ਦਾ। 4 ਨੰਬਰ, 600 ਰੁਪਈਆ। 5 ਨੰਬਰ ਤੇ ਆ ਗਿਆ ਪੈਰਟ, ਪੈਰਟ ਗਲ ਤੇ ਪੱਟੀ, ਪੈਨਲ ਬਣੇ ਆ ਘੇਰੇ ਤੇ, ਸਾਰਾ ਕੁਝ ਕੀਤਾ ਹੈ। ਤੁਸੀਂ ਬਸ ਆਪਣਾ ਥੋੜਾ ਜਿਹਾ ਜੇ ਕਿਸੇ ਨੇ ਥੋੜਾ ਫੈਂਸੀ ਸਵਾਉਣਾ ਤਾਂ 300 ਰੁਪਈਏ ਤੱਕ, ਨਹੀਂ ਤਾਂ ਤੁਹਾਡਾ 200-250 ਰੁਪਈਏ 'ਚ ਬਹੁਤ ਵਧੀਆ ਸੂਟ ਤਿਆਰ ਹੋ ਜਾਵੇਗਾ। ਤੇ ਸੌਫਟ ਪਿਓਰ ਕਾਟਨ ਹੈ, 600 ਰੁਪਈਏ, 5 ਨੰਬਰ। 6 ਨੰਬਰ ਤੇ ਆ ਗਿਆ blue colour, blue colour, 6 number blue colour ਆ ਗਿਆ ਜੀ। ਠੀਕ ਹੈ ਜੀ, 600 ਰੁਪਈਏ ਤੁਸੀਂ ਗੂਗਲ ਪੇ ਤੇ ਕਰਨਾ 94025 18814 ਤੇ। ਤੁਸੀਂ ਇਸਦਾ ਸਕਰੀਨਸ਼ਾਟ ਲੈ ਕੇ ਆਪਣੇ ਪਿੰਡ ਦਾ, ਸ਼ਹਿਰ ਦਾ, ਜਿੱਥੇ ਵੀ ਤੁਸੀਂ ਰਹਿੰਦੇ ਉਹਦਾ ਪਿੰਨ ਕੋਡ, ਪੂਰਾ ਐਡਰੈਸ ਦੇ ਕੇ ਤੁਸੀਂ ਇਸੇ ਨੰਬਰ ਤੇ 94025 18814 ਤੇ, ਤੇ ਤੁਸੀਂ ਮਤਲਬ ਆਪਣਾ ਸਕਰੀਨਸ਼ਾਟ ਲੈ ਕੇ 600 ਰੁਪਈਏ ਦੇਣਾ ਤੇ ਆਪਣਾ ਸੂਟ ਬੁੱਕ ਕਰਾਉਣਾ। ਠੀਕ ਹੈ ਜੀ। 7 ਨੰਬਰ ਤੇ ਆ ਗਿਆ ਜੀ ਲਵੈਂਡਰ ਕਲਰ, ਹਲਕਾ ਜਿਹਾ ਲਾਈਟ ਪਰਪਲ, 600 ਰੁਪਈਆ ਦੇਣਾ ਤੁਸੀਂ। ਹਾਂ, ਤੁਹਾਨੂੰ ਬਹੁਤ ਹੀ ਵਧੀਆ ਸੌਫਟ ਕਾਟਨ ਦਾ ਕੰਪਨੀ ਦਾ ਸੂਟ ਬੈਸਟ ਚੋਇਸ ਦਾ ਮਿਲੇਗਾ 600 ਰੁਪਈਏ ਵਿੱਚ ਤੁਹਾਡੇ ਘਰ ਤੱਕ। ਤੁਸੀਂ ਜਿਸ ਤਰ੍ਹਾਂ ਮਰਜ਼ੀ ਭਰ ਗਰਮੀ ਵਿੱਚ ਪਾਣੇ ਇਸ ਤਰ੍ਹਾਂ ਦੇ ਸੂਟ ਚਾਹੀਦੇ ਆ ਜਿੱਦਾਂ, 600 ਰੁਪਈਏ ਵਿੱਚ ਤੁਹਾਨੂੰ ਮਿਲੇਗਾ। 6, 7 ਨੰਬਰ। ਤੇ 8 ਨੰਬਰ ਤੇ ਆ ਗਿਆ ਜੀ ਮਹਿੰਦੀ ਕਲਰ, ਮਹਿੰਦੀ ਕਲਰ ਹੈਗਾ ਹੈ, 600 ਰੁਪਈਏ ਤੁਸੀਂ ਦੇਣਾ, ਗੂਗਲ ਪੇ ਕਰਨਾ ਤੇ ਗੂਗਲ ਪੇ ਕਰਕੇ ਤੁਸੀਂ ਆਹ ਦੇਖ ਲਓ ਜੀ ਤੁਸੀਂ ਐਡਰੈਸ। ਅਸੀਂ ਜਿੱਦਾਂ ਦੋ ਚੈਨਲ ਆ ਸਾਡੇ, ਜਿੱਦਾਂ ਇੱਕ ਹੈਗਾ ਪਰਮਾਰ ਰਾਮਟੈਕਸ ਰੰਧਾਵਾ, ਇੱਕ ਹੈਗਾ Parmar Randhawa suits। ਇਹ ਤੁਸੀਂ ਉੱਥੇ ਦੇਖਣੀ ਵੀਡੀਓ ਤੇ ਆਹ ਨੰਬਰ ਆ ਜਿੱਦਾਂ ਤੁਸੀਂ ਨਾਰਮਲ ਜਿਹੜਾ ਕੰਟੈਕਟ ਮੇਰੇ ਨਾਲ ਗੱਲਬਾਤ ਕਰਨੀ ਆ ਸਿੰਪਲ ਫੋਨ ਤੇ 8968822956 ਤੇ, ਤੇ WhatsApp ਤੁਸੀਂ ਕਰਨਾ 9402518814 ਤੇ। ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਤੇ ਗੂਗਲ ਪੇ ਕਰਕੇ ਤੇ ਸੂਟ ਦਾ ਆਪਣੇ ਪਿੰਡ ਦਾ, ਸ਼ਹਿਰ ਦਾ ਐਡਰੈਸ ਦੇਣਾ, ਜਿੰਨੇ ਮਰਜ਼ੀ ਸੂਟ ਤੁਸੀਂ ਘਰ ਬੈਠੇ ਮੰਗਾਓ। ਸਤਿ ਸ਼੍ਰੀ ਅਕਾਲ ਜੀ। ਕਿੰਨੇ ਮਿੰਟ ਦੀ ਹੋਈ?